ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਨਾ ਕੋਈ ਝੂਠ, ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਮੋਹਰਾਂ ਕਿੱਥੇ ਲਾਓਗੇ? ਝਾੜੂ ਤੇ। ਮੋਹਰਾਂ ਕਿੱਥੇ ਲਾਓਗੇ? ਝਾੜੂ ਤੇ। ਜਸਪਾਲ ਸਿੰਘ ਜੱਸੀ ਜਿੰਦਾਬਾਦ। ਜਸਪਾਲ ਸਿੰਘ ਜੱਸੀ ਜਿੰਦਾਬਾਦ। ਧੰਨਵਾਦ। ਸੋ ਅੱਜ ਜੋ ਕਿ ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਮੁਹੱਲੇ ਦੇ ਵਿੱਚ ਜਿੰਨੇ ਵੀ MC candidate ਖੜੇ ਨੇ, ਸਾਰਿਆਂ ਦੀ ਜੀ 64 ਨਿਊਜ਼ ਕਵਰੇਜ ਕਰ ਰਿਹਾ, ਤਾਂ ਤੁਹਾਨੂੰ ਅੱਜ ਕਿਹੋ ਜਿਹਾ ਫੀਲ ਹੋਇਆ ਜੀ?
ਸਾਨੂੰ ਅੱਜ ਬਹੁਤ ਸੋਹਣਾ ਮਹਿਸੂਸ ਹੋਇਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਾ ਪੰਜਾਬ ਨਿਊਜ਼ 64 ਦਾ ਜੀ, ਜੋ ਤੁਸੀਂ ਆ ਕੇ ਸਾਡੇ ਮੁਹੱਲੇ ਦੇ ਵਿੱਚ ਚਰਨ ਪਾਏ ਤੇ ਸਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਕੀਤਾ। ਤੇ ਹੁਣ ਵੀ ਅਸੀਂ ਇਸ ਇਲੈਕਸ਼ਨ ਦੇ ਵਿੱਚ ਵਾਰਡ ਨੰਬਰ 8 ਤੋਂ ਸਾਡੇ ਭਰਾ ਜੱਸੀ, ਜੋ ਕਿ ਵੱਡਾ ਭਰਾ ਏ, ਪਿਛਲੇ 4 ਸਾਲਾਂ ਤੋਂ ਮਿਹਨਤ ਕਰਦਾ ਹੋਇਆ, ਇਹਨਾਂ ਦੀ ਪੂਰੀ ਟੀਮ, ਅਸੀਂ ਨਾਲ 40 ਲੜਕੇ ਹੋਰ ਨਾਲ ਆ ਇਹਨਾਂ ਦੇ ਨਾਲ, ਤੇ ਲਾਇਬ੍ਰੇਰੀ ਦਾ ਪ੍ਰੋਸੈਸ ਸਾਡਾ ਜਾਰੀ ਹੈ ਜੀ। ਬੱਚਿਆਂ ਦੀ ਸੁਰੱਖਿਆ ਦੇ ਲਈ ਸਕੂਲਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਕਿਤਾਬਾਂ ਦੇਣੀਆਂ, ਸੰਗਰੂਰ ਤੋਂ, ਹੋਰ ਤੋਂ, ਸਾਰੀ ਸੰਸਥਾ ਦੇ ਨਾਲ ਸਾਡੇ ਵੱਡੇ ਵੀਰ ਜਸਪਾਲ ਜੱਸੀ ਦੇ ਨਾਲ ਜਾ ਕੇ ਸਾਰਿਆਂ ਦੇ ਨਾਲ ਅਸੀਂ ਬਹੁਤ ਬਹੁਤ ਸੋਹਣਾ ਸਹਿਯੋਗ ਕਰ ਰਹੇ ਹਾਂ। ਤੇ ਹੁਣ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। ਅਸੀਂ ਚੋਣ ਲੜ ਰਹੇ ਹਾਂ ਜੀ ਝਾੜੂ ਤੋਂ, ਆਮ ਆਦਮੀ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਹੈ ਜੀ MC ਦੇ ਇਲੈਕਸ਼ਨ ਲੜਨ ਲਈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੰਜਾਬ ਦੇ ਵਿੱਚ ਜੋ ਕਿ ਚੋਣਾਂ ਦਾ ਦੰਗਲ, ਪੰਜਾਬ ਦੇ ਵਿੱਚ ਜੋ ਕਿ MC ਚੋਣਾਂ ਦਾ ਦੰਗਲ ਕਈ ਦਿਨਾਂ ਤੋਂ ਆਪਾਂ ਰੁਝਾਨ ਦੇਖਦੇ ਆ ਰਹੇ ਹਾਂ, ਤਾਂ ਬਹੁਤ ਹੀ ਹੌਟ ਸੀਟ ਮੰਨੀ ਜਾ ਰਹੀ ਵਾਰਡ ਨੰਬਰ 8 ਦੀ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਹੈ, ਜਸਪਾਲ ਸਿੰਘ ਜੀ ਜੱਸੀ, ਜੋ ਕਿ ਕੇਵਲ ਮਿਸਤਰੀ ਉਹਨਾਂ ਦੇ ਫਾਦਰ ਦਾ ਨਾਮ ਹੈ। ਜਸਪਾਲ ਸਿੰਘ ਜੀ ਜੱਸੀ ਜੋ ਕਿ ਝਾੜੂ ਦੇ ਨਿਸ਼ਾਨ ਤੋਂ MC ਦੀ ਚੋਣ ਪੂਰੇ ਰੁਝਾਨ ਦੇ ਨਾਲ ਲੜ ਰਹੇ ਨੇ। ਤਾਂ ਦੇਖਦੇ ਹਾਂ ਕਿ ਲੋਕਾਂ ਦਾ ਕਿੰਨਾ ਕੁ ਪਿਆਰ ਉਹਨਾਂ ਨੂੰ, ਗਲੀ ਮੁਹੱਲੇ ਦਾ ਕਿੰਨਾ ਕੁ ਲੋਕਾਂ ਦਾ ਪਿਆਰ ਉਹਨਾਂ ਨੂੰ ਮਿਲਦਾ ਹੈ। ਇੱਕ ਵਾਰ ਮਿਲਦੇ ਹਾਂ ਜਸਪਾਲ ਜੱਸੀ ਜੀ ਨਾਲ। ਆਜੋ ਜੀ। ਹਾਂਜੀ ਜੱਸੀ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਕਿ ਤੁਸੀਂ MC ਦੀ ਚੋਣ ਦੇ ਦਾਅਵੇਦਾਰ ਬਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਜੱਸੀ ਜੀ, ਇਹ ਦੱਸੋ ਕਿ ਇੱਕ ਨਾਅਰਾ ਬਹੁਤ ਜ਼ਿਆਦਾ ਪਾਪੂਲਰ ਹੋ ਰਿਹਾ ਹੈ ਕਿ ਨਾ ਕੋਈ ਝੂਠ ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ, ਕੀ ਇਸ ਗੱਲ ਦੀ ਗਰੰਟੀ ਲੈਂਦੇ ਹੋ?
ਹਾਂਜੀ, ਕਰ ਹੀ ਰਹੇ ਹਾਂ ਜੀ ਇਹ ਤਾਂ ਸਾਰਾ ਕੁਝ। 7 ਸਾਲ ਹੋ ਗਏ ਸਾਨੂੰ ਮਿਹਨਤ ਕਰਦੇ ਨੂੰ।
ਅੱਗੇ ਵੀ ਕਰਾਂਗੇ।
ਜੱਸੀ ਜੀ ਦਾ ਇਹ ਕਹਿਣਾ ਹੈ ਕਿ ਜਿਹੜਾ ਅਸੀਂ ਵਾਅਦਾ ਲੈ ਕੇ ਚੱਲੇ ਹਾਂ, ਉਹ ਪੂਰਾ ਕਰਾਂਗੇ। ਉਹਨਾਂ ਦੇ ਫਾਦਰ ਸਾਹਿਬ ਜੋ ਕਿ ਕੇਵਲ ਮਿਸਤਰੀ, ਬੱਚਾ ਬੱਚਾ ਉਹਨਾਂ ਨੂੰ ਸ਼ਹਿਰ ਦਾ ਜਾਣਦਾ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕੇਵਲ ਜੀ, ਲੋਕਾਂ ਦਾ ਇੰਨਾ ਪਿਆਰ ਤੁਹਾਨੂੰ ਮਿਲ ਰਿਹਾ ਹੈ, ਕਿੰਨਾ ਕੁ ਲੋਕਾਂ ਦਾ ਸਤਿਕਾਰ ਕਰਨਾ ਚਾਹੋਗੇ ਕਿ ਹਾਂ, ਲੋਕਾਂ ਦੀ ਹਮਦਰਦੀ, ਲੋਕਾਂ ਨੇ ਜੋ ਸਾਨੂੰ ਇਸ ਮੈਦਾਨ ਦੇ ਵਿੱਚ ਉਤਾਰਿਆ ਹੈ, ਕਿੰਨੇ ਕੁ ਲੋਕ ਤੁਹਾਡੇ ਨਾਲ ਨੇ?
ਤਕਰੀਬਨ ਸਾਰੇ ਵਾਰਡ ਦੇ ਆਪਾਂ ਨੂੰ ਸਹਿਯੋਗ ਮਿਲ ਰਿਹਾ ਜੀ। ਬਹੁਤ ਵਧੀਆ ਰੁਝਾਨ ਹੈ ਜੀ। ਬਾਕੀ ਆਪਾਂ ਨੂੰ ਲੋਕਾਂ 21 ਤਰੀਕ ਨੂੰ ਪਤਾ ਲੱਗੇਗਾ ਬਾਕੀ ਦਾ ਕੀ ਕਹਿੰਦੇ ਲੋਕੀ।
ਕੇਵਲ ਜੀ, ਜਿੰਨੇ ਕਿ ਕਾਰਜਕਾਰੀ ਦਾ ਤੁਸੀਂ ਰੁਝਾਨ ਦੇਖ ਰਹੇ ਹੋ, ਕਿੰਨੇ ਕੁ ਸਾਰੇ ਵਾਰਡ ਦੇ ਇੱਥੇ ਲੋਕ ਖੜੇ ਨੇ। ਹਾਂਜੀ ਜੈਪਾਲ ਜੀ, ਕਿੰਨੇ ਕੁ ਲੋਕਾਂ ਦਾ ਪਿਆਰ ਤੁਹਾਨੂੰ ਇਸ ਵਾਰਡ ਦੇ ਵਿੱਚ ਮਿਲ ਰਿਹਾ, 8 ਨੰਬਰ ਵਾਰਡ ਦੇ ਵਿੱਚ?
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਰਵਿਦਾਸ ਮਹੱਲੇ ਦਾ ਅਤੇ ਨਜ਼ਦੀਕ ਸਾਡੇ ਜ਼ਿਮੀਂਦਾਰ ਭਰਾਵਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਕੇ, ਜਿਨ੍ਹਾਂ ਨੂੰ ਸਾਨੂੰ ਮਾਣ ਦੇ ਨਾਲ ਇਸ ਆਪਣੇ ਵੋਟਰ ਦੇ ਵਿੱਚ ਸਾਨੂੰ ਅਧਿਕਾਰ ਦਿੱਤਾ ਹੈ ਕਿ ਵੋਟਾਂ ਦੇ ਵਿੱਚ ਖੜੇ ਹੋਣ ਦਾ ਅਧਿਕਾਰ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਹਾਂ। ਸਾਨੂੰ ਬਹੁਤ ਵੱਡਾ ਸਤਿਕਾਰ ਹੈ ਸਾਡੇ ਭਾਈਚਾਰੇ ਤੇ ਤੇ ਸਾਡੇ ਪੂਰੇ ਸਮਾਜ ਤੇ। ਖਾਸ ਕਰਕੇ ਸਾਨੂੰ ਜ਼ਿਮੀਂਦਾਰ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਅਤੇ ਜੋ ਸਾਡੇ ਜਸਪਾਲ ਸਿੰਘ ਜੱਸੀ ਜੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਝਾੜੂ ਦਾ ਨਿਸ਼ਾਨ ਦਿੱਤਾ ਗਿਆ ਹੈ। ਅਸੀਂ ਸਮਾਜ ਦੇ ਜਿੰਨੇ ਵੀ ਨੌਜਵਾਨ ਸਾਥੀ ਨੇ, ਜਿੰਨੇ ਵੀ ਕੈਂਡੀਡੇਟ ਖੜੇ ਨੇ, ਉਹਨਾਂ ਨੂੰ ਇੱਕੋ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਸਮਾਜ ਦਾ ਕੰਮ ਕਰੋ, ਸਮਾਜ ਸੇਵਾ ਕਰੋ, ਧੀਆਂ ਦੀਆਂ ਸ਼ਾਦੀਆਂ ਜੋ ਵੀ ਹੈ। ਅਤੇ ਬੇਨਤੀ ਹੈ ਖਾਸ ਕਰਕੇ ਨੌਜਵਾਨ ਸਭਾ ਨੂੰ, ਨਸ਼ਿਆਂ ਤੋਂ ਬਚੋ ਅਤੇ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਜਸਪਾਲ ਸਿੰਘ ਜੱਸੀ ਨੂੰ ਕਾਮਯਾਬ ਬਣਾਓ। ਤੁਹਾਡੀ ਕਾਮਯਾਬੀ ਹੋਵੇਗੀ, ਮੂਨਕ ਸ਼ਹਿਰ ਦੀ ਕਾਮਯਾਬੀ ਹੋਵੇਗੀ ਜੀ।
ਇਹ ਸੀ ਸਾਡੇ ਜੈਪਾਲ ਜੀ। ਕੇਵਲ ਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਚੋਣ ਜਿੱਤਣ ਤੋਂ ਬਾਅਦ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਜਿਹੜੀ ਪਾਰਟੀ ਨਾਲ ਆਪਾਂ ਪਹਿਲੇ ਖੜੇ ਹਾਂ, ਉਸੇ ਨਾਲ ਸਮਰਥਨ ਰੱਖਾਂਗੇ ਜੀ।
ਆਮ ਆਦਮੀ ਪਾਰਟੀ ਦਾ ਚਿਹਰਾ ਜੋ ਕਿ ਮੈਦਾਨ ਦੇ ਵਿੱਚ ਜਸਪਾਲ ਸਿੰਘ ਜੀ ਜੱਸੀ ਨੂੰ ਉਤਾਰਿਆ ਗਿਆ ਹੈ, ਤਾਂ ਦੁਆਵਾਂ ਕਰਦੇ ਹਾਂ। ਹੋਰ ਵੀ ਮੇਰੇ ਬਹੁਤ ਸਾਰੇ ਮੇਰੇ ਚਾਚੇ ਤਾਏ ਜੀ, ਕੀ ਨਾਮ ਹੈ ਜੀ?
ਤੇਜਾ ਸਿੰਘ ਹੈ ਜੀ।
ਤੇਜਾ ਸਿੰਘ ਸਾਡੇ ਬਜ਼ੁਰਗ ਨੇ, ਉਹਨਾਂ ਤੋਂ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਨਗੇ ਜਸਪਾਲ ਸਿੰਘ ਜੀ ਜੱਸੀ। ਕਿਹੋ ਜਿਹਾ ਰੁਝਾਨ ਜੀ, ਤੁਹਾਨੂੰ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਗਲੀ ਮਹੱਲੇ ਦੇ ਵਿੱਚ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮਿਲ ਰਿਹਾ ਹੈ।
ਇਹ ਸੀ ਤੇਜਾ ਜੀ, ਜੋ ਕਿ ਗਲੀ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਰੁਝਾਨ ਇਹਨਾਂ ਨੂੰ 8 ਨੰਬਰ ਵਾਰਡ ਦੇ ਵਿੱਚ, ਜੋ ਕਿ ਪੂਰੇ 13 ਦੇ 13 ਵਾਰਡਾਂ ਦੇ ਵਿੱਚੋਂ 8 ਨੰਬਰ ਹੋਟ ਸੀਟ ਮੰਨੀ ਗਈ ਹੈ। ਤਾਂ ਦੁਆ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਆਉਣ ਵਾਲੀ 21 ਤਰੀਕ ਨੂੰ ਜਸਪਾਲ ਸਿੰਘ ਜੀ ਜੱਸੀ, ਜੋ ਕਿ MC ਦੀ ਚੋਣ ਜਿੱਤ ਕੇ ਆਪਣੇ ਗਲੀ ਮੁਹੱਲੇ ਦੇ ਝੋਲੀ ਪਾਏਗਾ। ਤੁਸੀਂ ਦੇਖ ਰਹੇ ਹੋ ਦਾ ਪੰਜਾਬ 64 ਨਿਊਜ਼। ਧੰਨਵਾਦ ਜੀ।